ਲਿਖਿਆ, ਸਾਰਾ ਕੁਝ ਪਹਿਲਾਂ ਇਹ ਪਸਾਰਾ ਕਰ ਚੁੱਕਿਆ ਹੈ। ਜਿੰਨਾ ਕੁਝ ਵੀ ਇਹ, ਜਿੰਨੀ ਵੀ ਤੁਸੀਂ ਵੱਡੀ ਸ੍ਰਿਸ਼ਟੀ ਦੇਖਦੇ ਹੋ, ਰਚਨਾ ਰਚੀ ਹੋਈ ਹੈ, ਜਿੰਨੀ ਵੀ ਇਹ ਕੁਦਰਤ ਹੈ, ਉਸ ਕਾਦਰ ਦੀ ਬਣਾਈ ਹੋਈ ਹੈ, ਇਹ ਸਾਰੀ ਇੱਕ ਹੁਕਮ ਦੇ ਵਿੱਚ ਅਕਾਲ ਪੁਰਖ ਨੇ ਬਣਾਈ ਹੋਈ ਹੈ। ਅਸੀਂ ਉਹਨੂੰ ਅਕਾਲ ਪੁਰਖ ਕਹਿ ਰਹੇ ਹਾਂ। ਸਾਇੰਸ ਉਹਨੂੰ ਆਪਣੀ ਭਾਸ਼ਾ 'ਚ ਸੱਤਿਆ ਵੀ ਕਹਿ ਦਿੰਦੀ ਹੈ। ਉਹ ਸੱਤਿਆ ਇੱਕ ਵਿਆਪਕ ਰਹੀ ਹੈ, ਉਹ ਇੱਕ ਸ਼ਕਤੀ ਵਿਆਪਕ ਰਹੀ ਹੈ, ਉਹ ਸਰਬ ਵਿਆਪਕ ਹੈ, ਉਹ ਹਰ ਇੱਕ ਕਣ ਕਣ ਦੇ ਵਿੱਚ ਮੌਜੂਦ ਹੈ, ਉਹ ਹਰ ਇੱਕ ਜਗ੍ਹਾ ਤੇ ਹੈ। ਸਾਇੰਸ ਉਹਨੂੰ ਸੱਤਿਆ ਕਹਿ ਦਿੰਦੀ ਹੈ, ਵਿਆਪਕ ਮੂਲ ਸੱਤਿਆ ਹੈ ਸਾਇੰਸ ਦੀ ਭਾਸ਼ਾ ਦੇ ਵਿੱਚ ਆਪਾਂ ਜਦੋਂ ਕਹੀਏ। ਉਹ ਇੱਕ ਸ਼ਕਤੀ ਹੈ, ਉਹ ਹਰ ਇੱਕ ਦੇ ਵਿੱਚ ਮੌਜੂਦ ਹੈ ਤੇ ਸਾਇੰਸ ਉਸ ਸ਼ਕਤੀ ਦੇ ਅਧੀਨ ਬਣਾਏ ਹੋਏ ਪਦਾਰਥਾਂ ਤੇ ਖੋਜ ਕਰਕੇ ਸਾਨੂੰ ਦੱਸਦੀ ਹੈ। ਇਸੇ ਕਰਕੇ ਪਹਿਲਾਂ ਗਿਆਨ ਹੈ, ਫਿਰ ਵਿਗਿਆਨ ਹੈ। ਜਦੋਂ ਆਪਾਂ ਗੱਲ ਕਰੀਏ ਗਿਆਨ ਤੇ ਵਿਗਿਆਨ ਦੀ ਨਾ, ਅਦਰਵਾਈਜ਼ ਗਿਆਨ ਨਹੀਂ ਹੈ ਤਾਂ ਜੇ ਉਹ ਗਿਆਨ ਨਾ ਹੁੰਦਾ, ਜੇ ਉਹ ਪ੍ਰਮਾਤਮਾ ਨੇ ਸਾਰਾ ਕੁਝ ਨਾ ਬਣਾਇਆ ਹੁੰਦਾ, ਤਾਂ ਕਰਕੇ ਮੈਂ ਕਹਿੰਦਾ ਅਦਰਵਾਈਜ਼ ਨੋ ਨਥਿੰਗ, ਫਿਰ ਕੁਝ ਵੀ ਨਹੀਂ ਹੋਣਾ ਸੀ। ਕਿਉਂਕਿ ਜਦੋਂ ਆਪਾਂ ਸਾਇੰਸ ਨੂੰ ਪੜ੍ਹਦੇ ਆਂ ਵੀ ਇਹ ਬ੍ਰਹਿਮੰਡ ਕਿਵੇਂ ਬਣਿਆ, ਇਹ ਦੁਨੀਆ ਕਿਵੇਂ ਬਣੀ, ਸਾਇੰਸ ਆਪਣੀ ਭਾਸ਼ਾ 'ਚ ਕਹਿੰਦੀ ਕਿ ਬਿਗ ਬੈਂਗ ਹੋਇਆ, ਬਹੁਤ ਵੱਡਾ ਧਮਾਕਾ, ਵਿਸਫੋਟ, ਐਕਸਪਲੋਜਨ ਹੋਇਆ, ਬਹੁਤ ਵੱਡੀ ਆਵਾਜ਼ ਹੋਈ ਹੈ, ਜਿਹਦੇ ਨਾਲ ਸਾਰੇ ਮਹੀਦੀਪ, ਖੰਡ, ਮੰਡਲ, ਬ੍ਰਹਿਮੰਡ, ਦਰਿਆ, ਸਾਰਾ ਕੁਝ ਹੋਂਦ ਦੇ ਵਿੱਚ ਆਉਂਦਾ ਹੈ। ਤੇ ਬਿਲਕੁਲ ਸਹੀ ਗੱਲ ਆ, ਗੁਰਬਾਣੀ ਨੇ ਵੀ ਸਾਨੂੰ ਇਸੇ ਤਰ੍ਹਾਂ ਕਿਹਾ। ਬਾਣੀ 'ਚ ਕਿਹਾ, ਪਾਤਸ਼ਾਹ ਜੀ ਕਹਿੰਦਾ, ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਗੁਰੂ ਪਾਤਸ਼ਾਹ ਜੀ, ਕੀਤਾ ਪਸਾਉ, ਪਸਾਉ ਦਾ ਮਤਲਬ ਪਸਾਰਾ। ਉਹਨੇ ਸਾਰਾ ਕੁਝ ਆਪਣੇ ਹੁਕਮ ਦੇ ਵਿੱਚ, ਉਸ ਸ਼ਕਤੀ ਨੇ ਇੱਕ ਵਾਰ ਹੀ ਸਾਰਾ ਕੁਝ ਪਸਾਰਾ ਕਰ ਦਿੱਤਾ। ਕੀਤਾ ਕਵਾਉ, ਕਵਾਉ ਦਾ ਮਤਲਬ ਜਿਹਨੂੰ ਸਾਇੰਸ ਕਹਿ ਰਹੀ ਹੈ ਬਿਗ ਬੈਂਗ, ਉਹ ਆਵਾਜ਼, ਉਹ ਧਮਾਕਾ, ਉਹ ਵਿਸਫੋਟ, ਉਹੀ ਇਹ ਆਵਾਜ਼ ਆ ਜਿਹਨੂੰ ਬਚਨ ਹੁਕਮ ਕਿਹਾ ਜਾਂਦਾ ਬਾਣੀ ਦੇ ਵਿੱਚ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਲੱਖ ਦਰਿਆਉ ਦਾ ਮਤਲਬ ਇਹ ਨਹੀਂ ਕਿ ਪਾਣੀ ਵਾਲੇ ਦਰਿਆ ਹੋਏ, ਨਹੀਂ ਨਹੀਂ, ਦਰਿਆ ਦਾ ਮਤਲਬ ਕਈ ਜੀਵਨਾਂ ਦੇ ਦਰਿਆ, ਕਈ ਖੰਡਾਂ ਦੇ, ਬ੍ਰਹਿਮੰਡਾਂ ਦੇ ਦਰਿਆ, ਪਤਾਲਾਂ ਦੇ ਦਰਿਆ, ਅਗਾਸਾਂ ਦੇ, ਜਿਹਨੂੰ ਬਾਣੀ ਨੇ ਕਿਹਾ ਪਾਤਾਲਾ ਪਤਾਲ, ਅਗਾਸਾ ਅਗਾਸ, ਓੜਕ ਥਕੇ ਭਾਲ, ਕਹਿਨ ਇੱਕ ਬਾਤ, ਵੇਦ ਕਹਿਨ ਇੱਕ ਬਾਤ, ਸਹਸ 18 ਕਹਿਨ ਕਤੇਬਾ, ਅਸਰੂ ਇੱਕ ਤਾਤ, ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ। ਇਹ ਉਹ ਪਤਾਲਾਂ ਦੀ ਗੱਲ ਹੋ ਰਹੀ ਹੈ, ਬਾਣੀ ਨੇ ਕਿਹਾ ਇਹ ਗੱਲ, ਤੇ ਅੱਜ ਸਾਇੰਸ ਇਸ ਗੱਲ ਨੂੰ ਮੰਨ ਰਹੀ ਹੈ। ਸਾਇੰਸ ਨੇ ਖੋਜਾਂ ਕੀਤੀਆਂ, ਸਾਇੰਸਦਾਨ ਵੱਡੇ ਵੱਡੇ ਇਹ ਚੀਜ਼ਾਂ ਤੋਂ ਸਿਲੰਡਰ ਹੋਏ ਕਿ ਇਹਦਾ ਜਿਹੜਾ ਬ੍ਰਹਿਮੰਡ ਆ, ਇਹਦਾ ਕੋਈ ਅੰਤ ਨਹੀਂ ਪਾ ਸਕਦਾ, ਇਹ ਪਾਰਾਵਾਰ। ਤੇ ਗੁਰੂ ਪਾਤਸ਼ਾਹ ਜੀ ਨੇ ਇਹ ਚੀਜ਼ਾਂ ਪਹਿਲਾਂ ਹੀ ਆਪਾਂ ਨੂੰ ਬਾਣੀ ਦੇ ਵਿੱਚ ਲਿਖ ਕੇ ਦੱਸੀਆਂ ਹੋਈਆਂ। ਸਾਡੇ ਮਨੁੱਖੀ ਜੀਵਨ ਦੇ ਵਿੱਚ ਇਹੋ ਜਿਹੇ ਰਹੱਸ ਹਨ ਜਿਨ੍ਹਾਂ ਨੂੰ ਸਾਇੰਸ ਖੋਜ